ਮਿੱਤੇ 24 ਦਿਨ ਪੱਛੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰੇਟਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਐਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਹਾ ਸੀ ਅੰਜਰ ਇੰਟਰਨਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਕ੍ਰੇਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਆ ਸਾਡੇ ਮਾਨਯੋਗ ਐਸਐਸਪੀ શ્રી ਜੁਤੀ ਜੱਦਵ ਆਈਪੀਐਸ ਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣੰਜੀਆਂ ਗੀਆਂ ਐਸਐਚਓ ਸਮਰਾਲਾ ਸਰ ਪਵਿੱਤਰ ਸਿੰਘ ਦੀ ਤੇ ਇੱਕ ਸੀਏ ਜਾਰ ਸਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾਗੇ ਸਰ ਗੁਰਮੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹੂਮਨ ਇੰਟੈਲੀਜੈਂਸੀ ਦੇ ਹੂ ਜਿਹੜਾ ਪਲੇਸ ਕਰਦੇ ਹੋਏ ਇਹਨਾਂ ਨੂੰ ਯੋ ਕਿਉਂਕਿ ਇਹ ਮੁੱਲਜੋ ਦੀ ਪਛਾਣ ਜਿਹੜੀ ਐਫ ਯੂਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਵੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨੇ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਯੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜਿਹੜਾ ਢਾਲ ਲਿਆ ਸੀ ਇਸ ਤੋਂ ਕਰੋੜਾ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਮ ਕੀਤਾ ਗਿਆ ਇਸ ਤੋਂ ਬਿਨਾ ਯੂਲਰ ਦੀਆਂ ਉਹ ਡਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ ਅੱਠ ਮੁੰਦਰੀਆਂ ਉਹ ਵੀ ਬਰਾਮਦ ਕੀਤੀਆਂ ਗਏ ਨੇ ਇਹਦਾ ਦੋ ਦਿਨ ਦਾ ਰਿਮਾਂਡ ਹੈ ਸਾਡੇ ਕੋਲ ਪੁਲਿਸ ਰਮਾਂਡ ਪੋਰਵੀ ਇਹ ਦੋ ਐਮਸਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਨਾਂ ਇਹੀ ਜਿਹੀ ਗਵਾਰਦਾ ਤਾਂ ਨਹੀਂ ਪਹਿਲਾਂ ਕਿਸੇ ਵਾਰਦਾਤ ਨੂੰ ਜਾਮ ਦਿੱਤਾ ਚੋਰੀ ਕਰਨ ਤੋਂ ਪਹਿਲਾਂ ਇਹਨੇ ਰੇਕੀ ਵੀ ਕੀਤੀ ਜੀ ਇਹਨੇ ਇੱਕ ਦਿਨ ਪਹਿਲਾਂ ਰੇਕੀ ਵੀ ਕੀਤੀ ਹੈ ਉੱਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਰੇਕੀ ਵੀ ਕਰਕੇ ਗਿਆ ਇੱਕ ਗੱਡੀ ਇਹ ਆਪਣੀ ਸੀ ਜੀ ਉਸ ਦੀ ਗੱਡੀ ਦੀ ਦੇ ਆਪਣੀ ਸੀ ਨੰਬਰ ਇਹਨਾਂ ਫੇਕ ਲਾਇਆ ਸੀ ਗੱਡੀ ਦੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਰੰਗ ਕੀਤੀ ਆ ਤੇ ਇਸ ਤੋਂ ਬਿਨਾ ਤੁਹਾਡੇ ਮਾਦੇਮਰੀ ਨੂੰ ਇਹ ਵੀ ਦੱਸਣਾ ਚਾਹਨਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਤੁਹਾਡਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਆ ਸੀ ਸਾਰੇ ਗਰੁੱਪਾਂ ਦੇ ਵਿੱਚ ਪਾਉਂਦਾ ਸੀ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਕਿੰਨਾ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਦਿਆ ਰਹੇ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਣਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ੍ਰੀ ਮੁਖਸਰ ਸਾਹਿਬ ਦਾ ਸੀ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਜਾਂ ਸੀ ਤਾਂ ਹੀ ਇਸ ਸ਼ਿਟੇ ਦਾ ਪੋਂਟੇਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ ਅੱਲਾ ਵੀ ਜੀ ਰਿਪੋਰਟ ਹੈ ਨਹੀਂ ਇਹਦਾ ਨਹੀਂ ਹਜੇ ਤੱਕ ਨਹੀਂ ਇਹ ਜਿਹੜੀ ਤਫਤੀਸ਼ ਹੋਏਗਾ ਨਾ ਇਹਦਾ ਜਿਹੜਾ ਉੱਥੇ ਸਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਲੱਗਾ ਜਿਹਨੇ ਸ਼ਾਮ ਵਗੈਰਾ ਵੀ ਕਰਦਾ ਸੀ ਨਸ਼ਾ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਤੇ ਕੀ ਗੱਲ ਬਣਾਈ ਜਿਹੜਾ ਨੇ ਡਬਲਰ ਨੂੰ ਟੈਂਪਰ ਕਿਉਂਦਾ ਮੁੱਢੀ ਜਾਣ ਪਤਾ ਕਰਦਾ ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਬੰਦਾ ਹੈ ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਵੀ ਮੇਰੇ ਸਰ ਉੱਤੇ ਇਹਦੇ ਜਿਹੜੇ ਕੋ ਪਰਿਵਾਰ ਦੇ ਕੈਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਨੇ ਮਕਾਨ ਦੀ ਦੇਣੀ ਕੋ ਇਹ ਇਹ ਨਾ ਮਜੂਰ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਪਰ ਇਹਨਾਂ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀੜਾ ਵੀਰ ਬਣ ਜੂ। ਇਹਨੇ ਸੋਨਾ ਕਿੱਥੇ ਵੇਚਿਆ ਜਾਦੂ? ਇਹਨੇ ਸੋਨਾ ਉਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਆ ਉੱਥੇ ਵੇਚਿਆ ਸੀ। ਉਹਦੇ ਬਾਰੇ ਵੀ ਅਸੀਂ ਤਕੀਕਤ ਕਰ ਰਹੇ ਹਾਂ। ਮਿਤੀ 24 ਦਨ ਬੱਚੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰਿਡਿਟਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਵਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਹਾ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਕੇ ਕ੍ਰਿਡਿਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਜੁਤੀ ਜੱਦਵ ਆਈਪੀਐਸ ਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਬਾਡੀਆਂ ਸਾਡੀਆਂ ਬਣਨ ਜਾਣਗੀਆਂ ਐਸਚਓ ਸਮਰਾਲਾ ਸਰ ਪਵਿੱਤਰ ਸਿੰਘ ਦੀ ਤੇ ਇੱਕ ਸੀਏ ਜਾਰ ਸਰ ਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਕੇ ਗਏ ਸਰ ਗੁਰਮੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਫਿਕ ਤੇ ਹਿਮਨ ਐਂਟੈਲੀਜੈਂਸੀ ਦੇ ਹੂ ਜਿਹੜਾ ਪਲੇਸ ਕਰਦੇ ਹੋਏ ਆ ਇਹਨੂੰ ਤੇ ਜਿਹੜਾ ਇਹ ਮੁੱਲਜੋ ਦੀ ਪਛਾਣ ਜਿਹੜੀ ਆ ਇਫ ਯੂਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨੇ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜੜਾ ਢਾਲ ਲਿਆ ਸੀ ਇਸ ਤੋਂ ਕਰੋੜਾ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜੜਾ ਨਾ ਉਹਦਾ ਬਰੰਦ ਕੀਤਾ ਗਿਆ ਇਸ ਤੋਂ ਬਿਨਾ ਜੂਲਰ ਦੀਆਂ ਉਹ ਡੱਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ ਅੱਠ ਮੁੰਦਰੀਆਂ ਉਹ ਵੀ ਬਰੰਦ ਕੀਤੀਆਂ ਗਿਣੇ ਤੇ ਜੜਾ ਦੋ ਦਿਨ ਦਾ ਰਿਮਾਰਡ ਹੈ ਸਰ ਕੋਲ ਰਿਮਾਰਡ ਹੋਰ ਵੀ ਇਹ ਦੋ ਐਮ ਸਰਾਕ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹ ਇਹੀ ਜਿਹਾ ਵਾਰਦਾਤਾ ਨਹੀਂ ਪਹਿਲਾਂ ਕਿਸੇ ਵਾਰਦਾਤਾ ਨੂੰ ਜਾਣ ਦਿੱਤਾ ਚੋਰੀ ਕਰਨ ਤੋਂ ਪਹਿਲਾਂ ਇਹਨੇ ਦੇਖੀ ਵੀ ਕੀਤੀ ਇਹਦੀ ਇਹਨੇ ਇੱਕ ਦਿਨ ਪਹਿਲਾਂ ਰੇਖੀ ਵੀ ਕੀਤੀ ਹੈ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਰੇਖੀ ਵੀ ਕਰਕੇ ਗਿਆ ਇਹ ਗੱਡੀ ਇਹ ਆਪਣੀ ਸੀ ਜੀ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਣਾਉਂਦੀ ਸੀ ਜੀ ਇਸ ਤੋਂ ਬਿਨਾ ਥੋੜੇ ਮਾਦੇ ਮਰੀ ਨੇ ਇਹ ਵੀ ਦੱਸਣਾ ਚਾਹਨਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਉਂਦਾ ਸੀ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗਿੰਨਾ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਧਿਆ ਰਹੇ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਣਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਜਾਂ ਸੀ ਤਾਂ ਹੀ ਇਸ ਸ਼ਿਟੇ ਦਾ ਪਹੁੰਚਿਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ ਪਹਿਲਾਂ ਵੀ ਰਿਪੋਰਟ ਹੈ ਨਹੀਂ ਵੀ ਇਹਦਾ ਨਹੀਂ ਹਜੇ ਤੱਕ ਨਹੀਂ ਜਿਹੜੀ ਤਪੀਸ਼ ਹੋਏਗਾ ਨਾ ਇਹਦਾ ਜਿਹੜਾ ਉੱਥੇ ਸਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਨਹੀਂ ਨਸ਼ਾ ਵੀ ਕਰਦਾ ਸੀ ਨਾ ਨਸ਼ਾ ਡਿਪੈਕਸ਼ਨ ਦੀ ਦਵਾਈ ਵਗੈਰਾ ਲੈ ਰਹਾ ਹੈ ਤਾਂ ਕੀ ਕਰ ਮੜੇ ਜਿਹੜਾ ਇਹ ਨੈਟਵਰਕ ਦਾ ਟੈਂਪਰਿੰਗ ਦਾ ਮੁੱਢ ਹੀ ਜਾਂਚ ਪਤਾ ਕਰ ਰਹੇ। ਇਹ ਡਿਪਰੈਕਸ਼ਨ ਦੀ ਦਵਾਈ ਵੀ ਲੈ ਰਿਹਾ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਆ ਵੀ ਮੇਰੇ ਸਿਰ ਉੱਤੇ ਐ। ਇਹਦੇ ਜਿਹੜੇ ਕੋਈ ਪਰਿਵਾਰ ਦੇ ਕੈਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ। ਕੋ ਕਿਸ ਨੇ ਮਕਾਨ ਦੀ ਦੇਣੀ ਕੋ। ਉਹ ਇਹ ਨਾ ਮਜੂ ਹੈ। ਇਹਨਾਂ ਦਾ ਇਹਦਾ ਕਹਿਣਾ ਹੈ। ਪਰ ਇਹਨਾਂ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਵੀਰ ਬਣ ਜਾਵਾਂ। ਇਹਨੇ ਸੋਨਾ ਕਿੱਥੇ ਵੇਚਿਆ ਜਦੋਂ? ਇਹਨੇ ਸੋਨਾ ਉੱਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ। ਉਦੇ ਬਾਰੇ ਵੀ ਅਸੀਂ ਤਕੀਕਤ ਕਰਾਂ। ਠੀਕ ਹੈ। ਮਿਤੀ 24 ਦਨ 25 ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰੇਡਿਟਰਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੂਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਆ ਸੀ ਪੰਜਰ ਤਿੰਨ ਚਾਰ ਮਿੰਟ ਬੈਠਣ ਤੋਂ ਬਾਅਦ ਉਹਨੇ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਕੋਈ ਟਾਕਾਰ ਲਗਾ ਮੋਫੇ ਤੋਂ ਭੱਜ ਗਿਆ ਜਿਹੜੀ ਮੁਕੱਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ ਫਰੀ ਯੂਤੀ যাদਬ ਆਈਪੀਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣਾਈਆਂ ਗਈਆਂ ਐਸਐਚਓ ਸਮਰਾਲਾ ਸਾਹਿਬ ਪਵਿੱਤਰ ਸਿੰਘ ਦੀ ਤੇ ਇੱਕ ਸੀਏ ਜਾਰ ਹਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾਗੇ ਸਰਗਮੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹੋਮਨ ਐਂਡ ਇੰਟੈਲੀਜੈਂਸੀ ਦੇ ਹੂ ਜਿਹੜਾ ਪੇਸ ਕਰਦੇ ਹੋਏ ਇਹਨਾਂ ਨੂੰ ਜਿਹੜਾ ਇਹ ਮੁੱਲਯੋਂ ਦੀ ਪਛਾਣ ਜਿਹੜੀ ਐ ਫਜੁਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨਾਂ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਯੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜੜਾ ਢਾਲ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਦ ਕੀਤਾ ਗਿਆ ਇਸ ਤੋਂ ਬਿਨਾਂ ਯੂਲਰ ਦੀ ਜਿਹੜਾ ਡਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰੰਦ ਕੀਤੀਆਂ ਗਏ ਤੇ ਇਹਦਾ ਦੋ ਦਿਨ ਦਾ ਪਰਮਾਨਡ ਹੈ ਸਾਡੇ ਕੋਲ ਪੁਲਸ ਸਾਮਾਨ ਹੋਰ ਵੀ ਇਹ ਤੋਂ ਐਮ ਸਰਾਕ ਮਗਨ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹੀ ਜਿਗਵਾਰਦਾ ਤਾਂ ਨਹੀਂ ਪਹਿਲਾਂ ਕਿਸੇ ਵਰਦਾ ਤੋਂ ਨਿਜਾਮ ਦਿੱਤਾ ਜੋੜੀ ਕਰਨ ਤੋਂ ਪਹਿਲਾਂ ਇਹ ਰੇਕੀ ਵੀ ਕੀਤੀ ਜੀ ਇਹਨੇ ਇੱਕ ਦਿਨ ਪਹਿਲਾਂ ਰੇਕੀ ਵੀ ਕੀਤੀ ਹੈ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਰੇਕੀ ਵੀ ਕਰਕੇ ਆ ਗਿਆ ਇੱਕ ਗੱਡੀ ਇਹ ਆਪਣੀ ਸੀ ਜੀ ਦੱਸਦਾ ਜੀ ਗੱਡੀ ਇਹਦੀ ਆਪਣੀ ਸੀ ਨੰਬਰ ਜਿਹੜਾ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਣਾਉਂਦੀ ਸੀ ਇਹਸ ਤੋਂ ਬਿਨਾਂ ਥੋੜੇ ਮਾਦੇ ਬਾਰੇ ਵੀ ਦੱਸਣਾ ਚਾਹਣਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀ ਆ ਫੋਟੋ ਆ ਸੀ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਸੀ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗਿੰਆ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਧਿਆ ਰਹਣ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਣਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ਼੍ਰੀ ਮੁਖਸਰ ਸਾਹਿਬ ਦਾ ਸੀ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਜਾਂ ਸੀ ਤਾਂ ਹੀ ਇਸ ਸ਼ਿਟੀ ਦਾ ਬੰਡੋਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ। ਕੋਈ ਰਿਪੋਰਟ ਹੈ ਨਹੀਂ ਵੀ ਇਹਦਾ? ਨਹੀਂ ਹਜੇ ਤੱਕ ਨਹੀਂ। ਰਿਜਿਡੀ ਤਪੀਸ਼ ਕੋਈ ਕੋਣ ਹੈ? ਇਹਦਾ ਜਿਹੜਾ ਉੱਥੇ ਸੰਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਕਰ। ਇਹਨੂੰ ਸ਼ਰਾਬ ਕਰਨਾ ਵੀ ਕਰਦਾ ਸੀ। ਨਸ਼ਾ ਤੇ ਡਿਪਰੈਸ਼ਨ ਦੀ ਦਵਾਈ ਵੀ ਵਗਰਾ ਲੈ ਰਿਆ ਹੈ। ਤਾਂ ਕੀ ਗੱਲ ਬਣਾਈ ਜਿਹੜਾ ਇਹ ਐਡਵਾਂਸ ਕਰਕੇ ਕਿੰਨੇ ਦਾ ਮੁੱਲ ਜਾਂ ਪਤਾ ਕਰ। ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਨਾ ਕਰਦੀ ਕੋ ਮਜ਼ਦੂਰੀਆਂ ਵੀ ਮੇਰੇ ਸਿਰ ਉੱਤੇ ਹੈ। ਇਹਦੇ ਜਿਹੜੇ ਕੋਈ ਪਰਿਵਾਰ ਦੇ ਕਹਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਨੇ ਮਕਾਨ ਦੀ ਦੇਣੀ ਕੋ ਇਹ ਇਹਨਾਂ ਮਜੂ ਇਹਨਾਂ ਦਾ ਇਹਦਾ ਕਹਿਣਾ ਹੈ ਪਰ ਇਹਨਾਂ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਵੀਰ ਬਣ ਜਾਉ ਇਹਨੇ ਸੋਨਾ ਕਿੱਥੇ ਵਿਚੇ ਜਾਂਦਾ ਇਹਨਾਂ ਸੋਨਾ ਉਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਹਦੇ ਬਾਰੇ ਵੀ ਅਸੀਂ ਤਕੀਕਤ ਕਰਾਂ ਠੀਕ ਹੈ ਅਗਲੇ ਮਿਤੀ 24 ਦਨ 25 ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਗੈਰਕਾਨੂੰਨੀ ਕ੍ਰਿਡਿਟਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਐਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਾਅਨਾ ਜਿਹੜਾ ਚੈੱਕ ਕਰ ਰਿਹਾ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਕ੍ਰਿਡਿਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਜੁਤੀ ਜਾਦਵ ਆਈਪੀਐਸਐਸਪੀ ਖੰਡਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣਾਈਆਂ ਗਈਆਂ ਐਸਐਚਓ ਸਮਰਾਲਾ ਸਾਹਿਬ ਪਵਿੱਤਰ ਸਿੰਘ ਦੀ ਤੇ ਇੱਕ ਸੀਏ ਜਾਰ ਹਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁੜਾ ਕੇ ਗਏ ਸਰਦੂਲਜੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਿਟਿਵਿਕ ਤੇ ਹੋਮਨ ਐਂਡ ਇੰਟੈਲੀਜੈਂਸੀ ਜ਼ਰੂਰ ਜਿਹੜਾ ਪਲੇਸ ਕਰਦੇ ਹੋਏ ਇਹਨਾਂ ਨੂੰ ਇਹ ਇਹ ਮੁੱਲਜੋ ਦੀ ਪਛਾਣ ਜਿਹੜੀ ਆ ਇਫਜਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨੇ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੁਲਰ ਨੂੰ ਵੇਚਿਆ ਸੀ ਉਹਨੇ ਅੱਗੇ ਜੜਾ ਢਾਲ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਮ ਕੀਤਾ ਗਿਆ ਇਸ ਤੋਂ ਬਿਨਾਂ ਜੁਲਰ ਦੀਆਂ ਉਹ ਡਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰੰਦ ਕੀਤੀਆਂ ਗਏ। ਤੇ ਇਹਦਾ ਦੋ ਦਿਨ ਦਾ ਪਰਮਾਡਾ ਸਾਡੇ ਕੋਲ ਪੁੱਟ ਸਲਮਾਨ। ਹੋਰ ਵੀ ਇਹ ਤੋਂ ਐਮਸਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਨਾਂ ਇਹੀ ਜਿਗਵਾਰਦਾ ਤਾਂ ਨਹੀਂ ਪਹਿਨਾ ਕਿਸੇ ਵਰਦਾ ਤੋਂ ਨਜਾਮ ਦਿੰਦਾ। ਚੋਰੀ ਕਰਨ ਤੋਂ ਪਹਿਲਾਂ ਹੀ ਦੇਖੀ ਵੀ ਕੀਤੀ ਹੈ ਜੀ। ਇਹਨੇ ਇੱਕ ਦਿਨ ਪਹਿਲਾਂ ਆ ਦੇਖੀ ਵੀ ਕੀਤੀ ਹੈ। ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਦੇਖੀ ਵੀ ਕਰਕੇ ਗਿਆ। ਇਹ ਗੱਡੀ ਇਹ ਆਪਣੀ ਸੀ ਜੀ ਬਸਰਾ ਜੀ। ਗੱਡੀ ਦੀ ਇਹ ਆਪਣੀ ਸੀ ਨੰਬਰ ਇਹਨਾਂ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਰੰਗੀ ਤੇ ਇਸ ਤੋਂ ਬਿਨਾਂ ਥੋੜੇ ਮਾਦੇਮ ਰੀ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਆ ਸੀ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਸੀ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗੀਆਂ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਧਿਆ ਰਹੇ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਣਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦਾ ਸੀ ਅਸੀਂ ਇਸ ਤੋਂ ਬਿਨਾਂ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦੇ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਸੀ ਤਾਂ ਹੀ ਇਸ ਸਿਟੀ ਦੇ ਬੰਦੇ ਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ ਅੱਲਾ ਵੀ ਰਿਪੋਰਟ ਹੈ ਨਹੀਂ ਵੀ ਇਹਦਾ ਨਹੀਂ ਹਜੇ ਤੱਕ ਨਹੀਂ ਜਿਹੜੀ ਤਫਤੀਸ਼ ਹੋਏਗਾ ਉਹਨਾਂ ਇਹਦਾ ਜਿਹੜਾ ਉੱਥੇ ਸੰਬੰਧ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਬੀਪਰਕ ਨਿਸ਼ਾਵਗਾਰਾਂ ਵੀ ਕਰਦਾ ਸੀ ਨਿਸ਼ਾ ਡਿਪਰੈਸ਼ਨ ਦੀ ਦਵਾਈ ਵਗੈਰਾ ਲੈ ਰਿਆ ਤੇ ਕੀ ਗੱਲ ਬਣਾਈ ਜਿਹੜਾ ਇਹ ਨੈਟਰਵਲਾ ਕਰਕੇ ਟੈਂਪਰ ਚਾਹੁੰਦਾ ਮੁੱਢੀ ਜਾਂ ਕੁਝ ਕਰ ਰਿਹਾ ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਬੰਦਾ ਹੈ ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਵੀ ਮੇਰੇ ਸਰ ਉੱਤੇ ਹੈ ਇਹਦੇ ਜਿਹੜੇ ਕੋਈ ਪਰਿਵਾਰ ਦੇ ਗਾਇਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਦੀ ਮਕਾਨ ਦੀ ਦੇਣੀ ਕੋ ਇਹ ਇਹਨਾਂ ਨੂੰ ਮਜੂਰ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਪਰ ਇਹਨਾਂ ਇਹ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਜੇਤੀ ਜਿਹੜਾ ਵੀਰ ਬਣ ਜਾਉ। ਇਹਨੇ ਸੋਨਾ ਕਿੱਥੇ ਵੇਚਿਆ ਜਦੋਂ? ਇਹਨੇ ਸੋਨਾ ਉਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਆ ਉੱਥੇ ਵੇਚਿਆ ਸੀ। ਉਹਦੇ ਬਾਰੇ ਵੀ ਅਸੀਂ ਤਕੀਕਤ ਕਰ ਰਹੇ ਹਾਂ। ਮਿਤੀ 24 ਦਨ 25 ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕਰੇਟਾਗਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਾਅਨਾ ਜਿਹੜਾ ਚੈੱਕ ਕਰ ਰਿਹਾ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਕਰੇਟਾਗਾਰ ਲੈ ਗਿਆ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਜੁਤੀ ਜੱਦਵ ਆਈਪੀਐਸਐਸਪੀ ਖੰਡਾ ਸਾਹਿਬ ਨੇ ਜਿਹੜੀਆਂ ਪੰਜ ਬਾਡੀਆਂ ਸਾਡੀਆਂ ਬਣਨ ਜਾਣਗੀਆਂ ਐਸ ਐਚਓ ਸਮਰਾਲਾ ਸਰਪੰਤਲ ਸਿੰਘ ਦੀ ਤੇ ਇੱਕ ਸੀਏ ਜਰ ਸਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਕੇ ਗਏ ਸਰ ਗੁਰਮੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਫਿਕ ਤੇ ਹਿਮਨ ਇੰਟੈਲੀਜੈਂਸੀ ਜਿਹੜਾ ਪਲੇਸ ਕਰਦੇ ਹੋਏ ਇਹਨੂੰ ਤੇ ਜਿਹੜਾ ਇਹ ਮੁੱਲਜੋ ਦੀ ਪਛਾਣ ਜਿਹੜੀ ਆ ਇਫਜਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨੇ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੁਲਰ ਨੂੰ ਵੇਚਿਆ ਸੀ ਉਹਨੇ ਅੱਗੇ ਜਿਹੜਾ ਢਾਲ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਇਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰਾਮਦ ਕੀਤਾ ਗਿਆ ਇਸ ਤੋਂ ਬਿਨਾਂ ਜੁਲਰ ਦੀਆਂ ਉਹ ਡੱਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰਾਮਦ ਕੀਤੀਆਂ ਗਏ ਤੇ ਇਹਦਾ 2 ਦਿਨ ਦਾ ਰਿਮਾਂਡ ਹੈ ਸਾਡੇ ਕੋਲ ਪੁਲਿਸ ਰਮਾਂਡ ਹੋਰ ਵੀ ਇਹ ਤੋਂ ਐਮਸ ਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਨਾਂ ਇਹੀ ਜਿਹਾ ਵਾਰਦਾਤਾ ਨਹੀਂ ਪਹਿਲਾਂ ਕਿਸੇ ਵਾਰਦਾਤਾ ਨੂੰ ਜਾਮ ਦਿੱਤਾ ਚੋਰੀ ਕਰਨ ਤੋਂ ਪਹਿਲਾਂ ਇਹਨੇ ਦੇਖੀ ਵੀ ਕੀਤੀ ਇਹਦੀ ਇਹਨੇ ਇੱਕ ਦਿਨ ਪਹਿਲਾਂ ਆ ਦੇਖੀ ਵੀ ਕੀਤੀ ਹੈ ਉੱਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਦੇਖੀ ਵੀ ਕਰਕੇ ਗਿਆ ਇਹ ਗੱਡੀ ਇਹਦੀ ਆਪਣੀ ਸੀ ਜੀ ਬੱਸ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਰਾਮਦ ਕੀਤੀ ਹੈ ਇਸੋ ਬਿਨਾਂ ਤੋਂਡੇ ਮਾਦੇਮ ਰੀ ਵੀ ਦੱਸਣਾ ਚਾਹਨਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਜਾਂ ਅਸੀਂ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗਿੰਨਾ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬੰਦੇ ਆ ਰਹੇ ਸਾਨੂੰ ਦੋ ਦਿਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਨਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾਂ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ਼੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਜਾਂ ਸੀ ਤਾਂ ਹੀ ਇਸ ਚਿੱਤੇ ਦੇ ਪਹੁੰਚੇ ਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ ਅੱਲਾ ਵੀ ਰਿਲੀਵੈਂਟ ਹੈ ਨਹੀਂ ਇਹਦਾ ਨਹੀਂ ਹਜੇ ਤੱਕ ਨਹੀਂ ਅਜੇ ਜਿਹੜੀ ਤਫ਼ਤੀਸ਼ ਹੋਏ ਘੋਣ ਹੈ ਇਹਦਾ ਜਿਹੜਾ ਉੱਥੇ ਸੰਬੰਧਿਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਨਾ ਨਸ਼ਾ ਕਰ ਰਿਹਾ ਵੀ ਕਰਦਾ ਸੀ ਨਸ਼ਾ ਡਿਪੈਕਸ਼ਨ ਦੀ ਦਵਾਈ ਵਗੈਰਾ ਲੈ ਰਿਹਾ ਹੈ ਤਾਂ ਕੀ ਗੱਲ ਮਣੀ ਜਿਹੜਾ ਇਹ ਨੈਟਰਲ ਰੋਕ ਟੈਂਪਰ ਦਾ ਮੁੱਢੀ ਜਾਂ ਚਪਟਾ ਕਰਦਾ ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਹਾ ਬੰਦਾ ਹੈ ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਵੀ ਮੇਰੇ ਸਰ ਉੱਤੇ ਹੈ ਇਹਦੇ ਜਿਹੜੇ ਕੋ ਪਰਿਵਾਰ ਦੇ ਕੈਦੇ ਗਹਿਣੇ ਗੁੰਨੇ ਰੱਖੇ ਸੀ ਉਹ ਵੀ ਛਡਾਣੇ ਸੀ ਕੋ ਕਿਸ ਨੇ ਮਕਾਨ ਦੀ ਦੇਣੀ ਕੋ ਇਹ ਇਹ ਨਾ ਮਜੂਰ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਪਰ ਇਹਨਾਂ ਇਹ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਵੀਰ ਬਣ ਜਾਉ ਇਹਨੇ ਸੋਨਾ ਕਿੱਥੇ ਵੇਚਿਆ ਜੀ ਇਹਨੇ ਸੋਨਾ ਉੱਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਦੇ ਬਾਰੇ ਵੀ ਇਸੀ ਤਕੀਕਤ ਕਰੇ। ਜੀ। ਮਿਤੀ 24 ਦਨ ਬੱਚੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰੇਟਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਲਰੀ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਾਣ ਜਿਹੜਾ ਚੈੱਕ ਕਰ ਰਿਆ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨੇ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਕੋਈ ਟਾਕਾਰ ਲਗਾ ਮੋਫੇ ਤੋਂ ਭੱਜ ਗਿਆ ਜਿਹੜੀ ਮੁਕੱਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਜੋਤੀ ਜੱਦਵ ਆਈਪੀਐਸ ਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣ ਜਾਣਗੀਆਂ ਐਸਐਚਓ ਸਮਰਾਲਾ ਸਰ ਪਵਿੱਤਰ ਸਿੰਘ ਦੀ ਤੇ ਇੱਕ ਸੀਏ ਜਾਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਕੇ ਗਏ ਸਰਗੁਰੀਬ ਸਿੰਘ ਤੇ ਨਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹੂਮਨ ਇੰਟੈਲੀਜੈਂਸ ਹੂ ਜਿਹੜਾ ਪਲੇਸ ਕਰਦੇ ਹੋਏ ਆ ਨੂੰ ਤੇ ਜਿਹੜਾ ਇਹ ਮੁੱਲਜੋ ਦੀ ਪਛਾਣ ਜਿਹੜੀ ਆ ਇਫਜੁਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨਾਂ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜੜਾ ਢਾਲ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਦ ਕੀਤਾ ਗਿਆ ਇਸ ਤੋਂ ਬਿਨਾਂ ਜੂਲਰ ਦੀਆਂ ਉਹ ਡੱਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰੰਦ ਕੀਤੀਆਂ ਗਏ ਤੇ ਇਹਦਾ ਦੋ ਦਿਨ ਦਾ ਰਿਮਾਂਡ ਹੈ ਸਾਡੇ ਕੋਲ ਪੁਲਿਸ ਰਮਾਂਡ ਹੋਰ ਵੀ ਇਹਦਾ ਐਮਸਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਹੀ ਜੁਗਵਾਰਦਾ ਤਾਂ ਨਹੀਂ ਪਹਿਲਾਂ ਕਿਸੇ ਵਰਦਾ ਤੋਂ ਜਾਣ ਦਿੰਦਾ ਚੋੜੀ ਕਰਨ ਤੋਂ ਪਹਿਲਾਂ ਇਹਨੇ ਦੇਖੀ ਵੀ ਕੀਤੀ ਜੀ ਇਹਨੇ ਇੱਕ ਦਿਨ ਪਹਿਲਾਂ ਰੇਖੀ ਵੀ ਕੀਤੀ ਹੈ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਰੇਖੀ ਵੀ ਕਰਕੇ ਗਿਆ ਇੱਕ ਗੱਡੀ ਇਹ ਆਪਣੀ ਸੀ ਜੀ ਦੱਸ ਰਹੀ ਗੱਡੀ ਇਹਦੀ ਆਪਣੀ ਸੀ ਨੰਬਰ ਜਿਹੜਾ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਣਾਉਂਦੀ ਸੀ ਇਹਸੋ ਬਿਨਾਂ ਥੋੜੇ ਮਾਦੇ ਬਾਰੇ ਵੀ ਦੱਸਣਾ ਚਾਹਣਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀ ਆ ਫੋਟੋ ਆ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਅਸੀਂ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗੀਆਂ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਫੜਿਆ ਰਹਿਣ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਣਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀਆਂ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਆ ਅਸੀਂ ਤਾਂ ਹੀ ਇਸ ਸ਼ਿਟੀ ਦਾ ਬਹੁੰਟਿਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ। ਪਹਿਲਾਂ ਵੀ ਰਿਪੋਰਟ ਹੈ ਜੀ ਇਹਦਾ? ਨਹੀਂ ਹਜੇ ਤੱਕ ਨਹੀਂ। ਇਹ ਜਿਹੜੀ ਤਪੀਸ਼ ਗੋਇਗੋਨ ਹੈ। ਇਹਦਾ ਜਿਹੜਾ ਉੱਥੇ ਸੰਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮਿਨਲ ਰਿਕਾਰਡ ਬਾਰੇ ਵੀ ਪਤਾ ਨਾ। ਨਸ਼ਾ ਵਗੈਰਾ ਵੀ ਕਰਦਾ ਸੀ। ਨਸ਼ਾ ਤੇ ਡਿਪਰੈਸ਼ਨ ਦੀ ਦਵਾਈ ਵਗੈਰਾ ਲੈ ਰਿਆ। ਤਾਂ ਕੀ ਗੱਲ ਮੜਈ ਜਿਹੜਾ ਇਹ ਨਾ ਪਰਬਲਾ ਕਰਕੇ ਕਿੰਨੇ ਦਾ ਮੁੱਲ ਜਾਂ ਕਿੰਨਾ ਕਰ ਰਿਹਾ। ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਵੀ ਮੇਰੇ ਸਰ ਉੱਤੇ ਹੈ। ਇਹਦੇ ਜਿਹੜੇ ਕੋਈ ਪਰਿਵਾਰ ਦੇ ਗਾਇਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਨੇ ਮਕਾਨ ਦੀ ਦੇਣੀ ਕੋ ਇਹ ਇਹ ਨਾ ਮਜੂ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਪਰ ਇਹਨਾਂ ਇਹ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਅਮੀਰ ਬਣ ਜਾਉ ਇਹਨੇ ਸੋਨਾ ਕਿੱਥੇ ਵੇਚਿਆ ਇਹਨੇ ਸੋਨਾ ਉਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਹਦੇ ਬਾਰੇ ਵੀ ਅਸੀਂ ਤਕੀਕਤ ਕਰਾਂ ਠੀਕ ਹੈ ਉਹ ਅਗਲੇ ਮਿਤੀ 24 ਦਨ 25 ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਵਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਗੈਰਕਾਨੂੰਨੀ ਕ੍ਰਿਮਿਨਲਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਵਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ